ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ balachour ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਚੋ'ਰਾਂ ਤੋਂ ਪਰੇਸ਼ਾਨ ਹਨ ਅਤੇ ਦੱਸ ਦਈਏ ਕਿ ਚੋ'ਰਾਂ ਵੱਲੋਂ ਦੋ ਟਰਾਂਸਫਾਰਮਰਾਂ ਚੋਂ ਤਾਂਬਾ ਚੋਰੀ ਕੀਤਾ ਗਿਆ ਅਤੇ ਟਰਾਂਸਫਾਰਮ ਬੰਦ ਹੋਣ ਕਰਕੇ ਖੇਤੀ ਦੀ ਸਿੰਚਾਈ 'ਚ ਰੁਕਾਵਟ ਆ ਰਹੀਆਂ। ਦੱਸ ਦਈਏ, ਜ਼ਿਲ੍ਹਾ nawanshahr ਦੀ ਤਹਿਸੀਲ balachour ਦੇ ਨਾਲ ਲੱਗਦੇ ਪਿੰਡ ਮਹਿਮੂਦਪੁਰ ਗਾਦੜੀਆਂ ਵਿਖੇ ਬੀਤੀ ਰਾਤ ਚੋ'ਰਾਂ ਦੇ ਵੱਲੋਂ ਖੇਤਾਂ ਵਿੱਚ ਲੱਗੇ ਦੋ ਟਰਾਂਸਫਾਰਮਰਾਂ ਵਿੱਚੋਂ ਤਾਂਬਾ ਚੋਰੀ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਦੌਰਾਨ ਪੀੜਤ ਕਿਸਾਨ ਬਲਦੇਵ ਸਿੰਘ ਤੇ ਹਰਬੰਸ ਲਾਲ ਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਦਿਨੋ ਦਿਨ ਪੰਜਾਬ ਵਿੱਚ ਨੌਜਵਾਨਾਂ ਵਿੱਚ ਨਸ਼ਿਆਂ ਦਾ ਰੁਝਾਨ ਵੱਧਦਾ ਜਾ ਰਿਹਾ। ਹੁਣ ਚੋ'ਰਾਂ ਨੇ ਕਿਸਾਨਾਂ ਦੇ ਨੱਕ ਵਿੱਚ ਦਮ ਕਰਕੇ ਰੱਖਿਆ। ਉਹਨਾਂ ਦੱਸਿਆ ਕਿ ਬੀਤੀ ਰਾਤ ਚੋ'ਰਾਂ ਵੱਲੋਂ ਦੋ ਟਰਾਂਸਫਾਰਮਰਾਂ ਵਿੱਚੋਂ ਤਾਂਬਾ ਚੋਰੀ ਕੀਤਾ ਗਿਆ ਤੇ ਟਰਾਂਸਫਾਰਮ ਬੰਦ ਹੋਣ ਕਰਕੇ ਖੇਤੀ ਦੀ ਸਿੰਚਾਈ ਵਿੱਚ ਰੁਕਾਵਟ ਆ ਰਹੀ ਹੈ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਚੋਰੀਆਂ ਨਸ਼ੇੜੀ ਨੌਜਵਾਨ ਕਰ ਰਹੇ ਹਨ। ਕਿਸਾਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਚੋ'ਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਹਾਲੇ ਸ਼ੁਰੂਆਤ ਹੋਈ ਹੈ ਉਹਨਾਂ ਦੇ ਏਰੀਆ ਵਿੱਚ, ਪਹਿਲੀ ਘਟਨਾ ਉਹਨਾਂ ਦੇ ਏਰੀਆ ਵਿੱਚ, ਪਰ ਉਹ ਕਹਿੰਦੇ ਕਿ ਜੇ ਹੁਣ ਨਕੇਲ ਨਾ ਪਈ ਤਾਂ ਇਹ ਚੋ'ਰਾਂ ਦੀ ਆਦਤ ਬਣ ਜਾਵੇਗੀ ਅਤੇ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਨੂੰ ਹੋਰ ਬਹੁਤ ਜਿਹੜੀ ਮੁਸੀਬਤ ਝੱਲਣੀ ਪਵੇਗੀ। ਤਾਂ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸਮਾਂ ਰਹਿੰਦੇ ਹੀ ਚੋ'ਰਾਂ ਨੂੰ ਨੱਥ ਪਾਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਇਹੋ ਜਿਹਾ ਕਾਂਡ ਕਰਨ ਤੋਂ, ਇਹੋ ਜਿਹੀ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਚੋਰ ਕਤਰਾਉਣ ਅਤੇ ਚੋ'ਰਾਂ ਦੇ ਮਨ ਵਿੱਚ ਪੁਲਿਸ ਦਾ ਡਰ ਹੋਵੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਭਾਈ, ਆਪਣਾ ਨਾਮ ਜੀ?
ਜਸਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਕੰਗਣਾ ਬੇਟਾ।
ਤੇ ਹੁਣ ਇਸ ਵੇਲੇ ਕਿੱਥੇ ਖੜੇ ਆ?
ਅਸੀਂ ਇਸ ਟਾਈਮ ਮਹਿਮੂਦਪੁਰ ਗਾਦੜੀ ਖੜ੍ਹੇ, ਜਿੱਥੇ ਦੋ ਟਰਾਂਸਫਾਰਮਰ ਚੋਰੀ ਹੋਏ ਆ। ਇੱਕ ਬਲਦੇਵ ਸਿੰਘ ਫੌਜੀ ਦੀ ਮੋਟਰ ਤੋਂ, ਇੱਕ ਬ੍ਰਿਜ ਉਹਨਾਂ ਦੀ ਮੋਟਰ ਦੇ ਮਤਲਬ ਚੋਰੀ ਹੋਇਆ, ਬਿਲਕੁਲ ਕਿੱਲੇ ਦੇ ਫਾਸਲੇ ਤੇ ਆ। ਮਤਲਬ ਇਹ ਸਾਡੇ ਏਰੀਏ ਦਾ ਪਹਿਲਾ ਚਾਂਸ ਆ। ਬਲੇਕ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇਹਨਾਂ ਚੋ'ਰਾਂ ਤੇ ਠੱਲ ਪਏ, ਕਿਉਂਕਿ ਜ਼ਿਮੀਂਦਾਰ ਸਵੇਰ ਦੇ 5-4 ਵਜੇ ਤੋਂ ਲੈ ਕੇ ਸ਼ਾਮ ਦੇ 10-11 ਵਜੇ ਤੱਕ ਵੈਸੇ ਹੀ ਥੱਕ ਜਾਂਦਾ ਖੇਤਾਂ ਦਾ, ਉਹ ਰਾਤ ਨੂੰ ਕਿੱਥੇ ਰਾਖੀ ਕਰੂਗਾ ਟਰਾਂਸਫਾਰਮਾਂ ਦੀ, ਕਿਉਂਕਿ ਉਹਦਾ ਥੱਕਿਆ ਹੁੰਦਾ ਸਵੇਰ ਦਾ। ਕਿਉਂਕਿ ਆਹ ਦੇਖੋ, ਹਜੇ ਤੁਸੀਂ ਇੱਧਰ ਨੂੰ ਕੈਮਰੇ ਦੀ ਨਿਗਾਹ ਮਾਰੋ ਮਾੜੀ, ਝੋਨਾ ਲਾਉਣੇ ਨੂੰ ਪਿਆ ਹੈਗਾ, ਪਨੀਰੀ ਉਹ ਪੱਟੀ ਪਈ ਆ, ਟਰਾਂਸਫਾਰਮਰ ਰਾਤ ਦੇ ਚੋਰੀ ਹੋ ਗਿਆ। ਤਾਂ ਅਸੀਂ ਤਾਂ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਇਹਨਾਂ ਚੋ'ਰਾਂ ਤੇ ਠੱਲ ਪਈ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਊਗੀ, ਦਿਨ ਦਿਹਾੜੇ ਇਹ ਚੋਰੀਆਂ ਹੋ ਰਹੀਆਂ ਨੇ। ਬਹੁਤ ਧੰਨਵਾਦ ਜੀ।
ਮੇਰਾ ਨਾਮ ਰਾਮਦਾਸ, ਮੇਰੇ ਘਰੋਂ ਸਰਪੰਚ ਹੈ। ਮੈਨੂੰ ਤਾਂ ਸਵੇਰੇ ਪਤਾ ਲੱਗਿਆ, ਮੈਂ ਫਿਰ ਆਇਆ ਦੇਖਣ, ਮੇਰੇ ਮਿੱਤਰ ਆਏ ਜੈਪਾਲ। ਮੈਂ ਕਿਹਾ ਵੀ ਉਹਨੇ ਅਗਲੇ ਨੇ ਕਹਿਣਾ ਦੇਖਣ ਹੀ ਆਇਆ। ਮੈਂ ਜਦੋਂ ਦੇਖਣ ਆਇਆ ਤਾਂ ਮੈਂ ਫਿਰ ਵਿਜੇ ਨੂੰ ਫੋਨ ਕੀਤਾ ਵੀ ਮੈਂ ਕਿਹਾ ਤੁਸੀਂ ਉਹਨਾਂ ਨੂੰ ਭੇਜ ਦਿਓ ਦਧਾਰ ਨੂੰ, ਮੈਂ ਭੇਜ ਦਿਓ ਤੇ ਖਬਰ ਲਾ ਦੇਵੇ। ਇਹ ਦੋ ਖੁੱਲੇ ਆ, ਇੱਕ ਕਿੱਲਾ ਆਹ ਕਿੱਲੇ ਤੇ ਆ ਨਾਲ ਇਹ ਦੇਖੋ ਮੋਟਰ, ਇੱਕ ਬਲਦੇਵ ਫੌਜੀ ਦੀ ਮੋਟਰ, ਇੱਕ ਜੈਪਾਲ ਹਰਬੰਸ ਲਾਲ ਜੀ ਜਿਹੜੇ ਬੜੇ ਭਾਈ ਆ, ਉਹਨਾਂ ਦੇ ਇੱਕ ਕਿੱਲੇ ਦਾ ਫਾਸਲਾ ਆ।
ਇੱਕ ਬਲਦੇਵ ਫੌਜੀ ਦੀ ਮੋਟਰ ਤੋਂ, ਇੱਕ ਜੈਪ।
ਇੱਕ ਕਿੱਲੇ ਦੇ ਫਾਸਲੇ ਦੇ ਉੱਤੋਂ ਹੀ ਮੋਟਰ ਆ, ਐਨ ਮੇਨ ਰੋਡ ਦੇ ਨਾਲ।
ਨਾਲ ਕੰਧਾਂ ਲੱਗਦੀਆਂ ਮੇਨ ਰੋਡ ਦੇ, ਨਾਲ ਹੀ ਟਰਾਂਸਫਾਰਮ ਲੱਗੇ ਹੋਆ, ਇੱਕ ਖੱਬੇ ਹੱਥ ਆ, ਇੱਕ ਸੱਜੇ ਹੱਥ ਆ। ਦੋਵਾਂ ਪਾਸੇ ਦੋਏ ਟਰਾਂਸਫਾਰਮ ਜਿਹੜੇ ਹੈਗੇ ਆ, ਉਹ ਸਾਰੇ ਖੋਲ੍ਹ ਲਏ। ਖੋਲ੍ਹ ਕੇ ਸਭ ਕੁਝ ਲੈ ਗਏ, ਤਾਂਬਾ ਵੀ ਲੈ ਗਏ ਵਿੱਚੋਂ, ਉਹ ਜਿਹੜੀਆਂ ਘੋੜੇ ਘਾੜੇ ਆ ਵਗੈਰਾ ਸਾਰਾ ਕੁਝ ਚੈਨਲ ਵੀ ਨਾਲ ਲੈ ਗਏ। ਬਾਕੀ ਖੋਲ ਜਾਂ ਸਿੱਟ ਗਏ ਆ ਤਾਂ ਤਾਂਬਾ ਸਾਰਾ ਕੱਢ ਕੇ ਲੈ ਗਏ ਆ, ਤੇਲ ਤੂਲ ਵੀ ਲੈ ਗਏ, ਸਭ ਕੁਝ ਛੱਡਿਆ ਕੱਖ ਨਹੀਂ ਉਹਨਾਂ ਨੇ। ਇਹ ਵਿਚਾਰੇ ਜ਼ਿਮੀਂਦਾਰ ਕਿਆ ਕਰਨਗੇ? ਜ਼ਿਮੀਂਦਾਰ ਕੁਛ ਨਹੀਂ ਕਰ ਸਕਦੇ। ਜ਼ਿਮੀਂਦਾਰ ਵਿਚਾਰੇ ਰਾਤਾਂ ਰਾਤਾਂ ਨੂੰ, ਇਸ ਦਿਨਾਂ ਨੂੰ ਕੰਮ ਕਰਦੇ ਆ, 10-11 ਵਜੇ ਤੱਕ ਕੰਮ ਕਰਦੇ ਆ, ਅਸਲ ਨੂੰ ਸੌਣਾ ਵੀ ਹੁੰਦਾ ਵਿਚਾਰਿਆਂ ਨੇ। ਉਹ ਹੁਣ ਕਿੰਨਾ ਚਿਰ ਰਾਖੀ ਰੱਖ ਸਕਦੇ ਆ? ਪਰ ਇਹਨਾਂ ਪਰ ਨੱਥ ਪਾਈ ਜਾਵੇ, ਜਿਹੜੇ ਇਹ ਚੋਰ ਉਚੱਕੇ ਹੈਗੇ ਨਾ, ਇਹਨਾਂ ਦਾ ਬੜਾਂਗਾ ਪੂਰਾ ਕਰਿਆ ਜਾਵੇ ਤਾਂ ਗੱਡੀ ਸੂਤ ਆ ਸਕਦੀ, ਨਹੀਂ ਤਾਂ ਇਹ ਤਾਂ ਗਦਰ ਬਹੁਤ ਗਦਰ ਪਿਆ ਆ।
ਆਹ ਪਹਿਲਾਂ ਵੀ ਕਦੀ ਹੋਇਆ ਜੀ? ਪਹਿਲਾਂ ਵੀ ਹੋਇਆ ਕਦੀ ਇੱਦਾਂ?
ਨਹੀਂ, ਪਹਿਲਾ ਚਾਂਸ ਆ ਸਾਡੇ ਦਾ ਹਲੇ।
ਸਾਡੇ ਏਰੀਏ ਦਾ ਪਹਿਲਾ ਚਾਂਸ ਆ ਜੀ।
ਇਹ ਸਾਡੇ ਏਰੀਏ 'ਚ ਪਹਿਲਾ ਚਾਂਸ ਹੈ। ਇਹ ਕੋਈ ਨਵਾਂ ਹੀ ਬੰਦਾ ਜਿਹੜਾ ਹੈਗਾ ਕੋਈ ਇੱਥੇ ਪੂਰੀ ਕਾਰਵਾਈ ਕਰਕੇ ਗਿਆ। ਕਾਰਵਾਈ ਪਹਿਲਾਂ ਉਹ ਦੇਖ ਕੇ ਗਿਆ, ਫਿਰ ਉਹਨੇ ਕਿਹਾ ਵੀ ਮੈਂ ਰਾਤ ਦੇ ਸਮੇਂ ਮੇਰਾ ਕੰਮ ਦਾ ਲੱਗਣਾ ਹੈਗਾ।
ਉਹ ਦਾਰੂ ਵੀ ਪੀਤੀ ਉਹਨੇ।
ਔਰ ਦਾਰੂ ਵੀ ਪੀਤੀ ਹੈ ਇੱਥੇ। ਬਹੁਤ ਨੁਕਸਾਨ ਕਰਕੇ ਗਏ ਆ। ਮਾੜੇ ਆਦਮੀ ਆ, ਦੋ ਦੋ ਡੇਢ ਡੇਢ ਕਿੱਲਾ ਜ਼ਮੀਨ ਦਾ ਇਹਨਾਂ ਦਾ ਵਿਚਾਰਿਆਂ ਦਾ, ਦੋ ਦੋ ਕਿੱਲੇ, ਉਹ ਉਹਨਾਂ ਪਰ ਇਹ ਗੁਜ਼ਾਰਾ ਕਰਦੇ ਆ।
ਝੋਨਾ ਲਾਉਣ ਨੂੰ ਪਿਆ।
ਅੱਜ ਮੋਟਰਾਂ ਝੋਨਾ ਲਾਉਣ ਨੂੰ ਪਿਆ, ਪਨੀਰੀ ਪੱਟੀ ਪਈ ਆ, ਉਹ ਵਿਚਾਰੇ ਕਿਆ ਕਰਨਗੇ? ਬਹੁਤ ਮੁਸ਼ਕਲ ਹੈ, ਇਹਨਾਂ ਦਾ ਕੰਮ ਛੇਤੀ ਕੀਤਾ ਜਾਵੇ।
ਹਰਬੰਸ ਲਾਲ।
ਆਹ ਕਦੋਂ ਤੋਂ ਪਤਾ ਲੱਗਿਆ ਤੁਹਾਨੂੰ?
ਸਵੇਰੇ ਲੱਗਿਆ ਪਤਾ ਸਾਨੂੰ।
ਅੱਛਾ ਜੀ।
ਹਾਂਜੀ, ਛੋਟਾ ਭਾਈ ਹੈ, ਸਵੇਰੇ ਰਾਤ ਨੂੰ 11 ਵਜੇ ਮੋਟਰ ਤੋਂ ਗਏ ਆ ਉਹ। ਉਹਦੇ ਬਾਅਦ ਫਿਰ ਇਹ ਸਵੇਰੇ ਪਤਾ ਲੱਗਿਆ ਜੇ ਵੇਲੇ ਅਸੀਂ ਆਏ ਇੱਥੇ ਮੋਟਰ 'ਤੇ। ਛੋਟਾ ਹੀ ਆਇਆ, ਮੈਂ ਤਾਂ ਬਾਅਦ ਚੋਂ ਆਇਆ ਨਹੀਂ, ਮੈਨੂੰ ਫੋਨ ਕੀਤਾ ਵੀ ਅੱਜ ਦਾ ਟਰਾਂਸਫਾਰਮ ਸਾਡਾ ਖੁੱਲ੍ਹ ਗਿਆ, ਨਾਲੇ ਆ ਬਲਦੇਵ ਦਾ ਖੁੱਲ੍ਹ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੁਣ ਇਹ ਬਿਜਲੀ ਵਾਲੇ ਮਹਿਕਮੇ ਨੂੰ ਪਤਾ ਜੀ ਇਹਦਾ ਕਿੰਨਾ ਕੁ ਇਹਦਾ ਜੋ ਵੀ ਹੈ। ਇਹ ਬਿਜਲੀ ਮਹਿਕਮੇ ਵਾਲੇ ਹੁਣ ਟਰਾਂਸਫਾਰਮ ਕਿੰਨਾ ਪਾਉਂਦੇ, ਕਿਆ ਕਰਦੇ, ਕਿਆ ਨਹੀਂ ਕਰਦੇ, ਉਹ ਤਾਂ ਉਹਨਾਂ ਪਰ ਡਿਪੈਂਡ ਹੈ।
ਆਪਣੇ ਉੱਥੇ ਦੱਸਤਾ ਸੀ ਬਿਜਲੀ ਬੋਰਡ?
ਆ ਜਾਇਆ ਮੈਂ ਉੱਥੋਂ FIR ਕਰਕੇ ਥਾਣੇ ਚੋਂ ਉੱਥੋਂ ਉਹ ਇੱਧਰ ਨੂੰ ਆਇਆ।
ਜੀ।